ਇੱਕ ਦੇਸ਼ ਦਾ ਫੌਜੀ ਹੋਣ ਦੇ ਨਾਤੇ ਮੈਂ ਐਕਸ ਹਾਂ, ਪਰ ਦੇਸ਼ ਦੇ ਲਈ ਅੱਜ ਵੀ ਮਰ ਮਿਟਣ ਲਈ ਤਿਆਰ ਹਾਂ ਮੈਂ। ਜਦ ਮੇਰੇ ਲੋਕ ਪਰੇਸ਼ਾਨ ਨੇ, ਮੇਰੇ ਭੈਣ ਭਾਈ ਪਰੇਸ਼ਾਨ ਨੇ, ਸਾਡੇ ਕਿਸਾਨ ਪਰੇਸ਼ਾਨ ਨੇ, ਤਾਂ ਮੈਂ ਆਵਾਜ਼ ਕਿਉਂ ਨਾ ਬਣਾਂ? ਆਵਾਜ਼ ਉੱਥੇ ਜਦ ਮੈਂ ਦੇਖਿਆ, ਮੈਂ ਇੱਕ ਭੈਣ ਤੋਂ ਪੁੱਛਿਆ, ਮੈਂ ਭੈਣ ਤੋਂ ਉਦਾਸ ਕੀ, ਉਹ ਰੋ ਰਹੀ ਸੀ। ਤੇ ਜਦੋਂ ਵੇਖਿਆ, ਉਹ ਕਹਿੰਦੀ, ਵੀਰੇ, ਸਾਡੀਆਂ ਤਾਂ ਜ਼ਮੀਨਾਂ ਹੀ ਕੱਚੀਆਂ ਹੋ ਗਈਆਂ ਨੇ, ਸਾਨੂੰ ਨਾ ਤਾਂ ਕੋਈ ਆੜ੍ਹਤੀਏ ਤੋਂ ਉਮੀਦ ਆ, ਨਾ ਸਾਨੂੰ ਕੋਈ ਬੈਂਕ ਲਿੰਕ ਤੋਂ ਉਮੀਦ ਆ, ਕਿਉਂਕਿ ਸਾਡੇ ਕੋਲ ਜ਼ਮੀਨਾਂ ਹੈ ਹੀ ਨਹੀਂ। ਜਿਹੜਾ ਝੋਨਾ ਬੀਜਿਆ ਸੀ ਉਹ ਖਤਮ ਹੋ ਗਿਆ, ਤੇ ਨਾ ਉਹਨਾਂ ਨੂੰ ਮੁਆਵਜ਼ਾ ਮਿਲਣਾ। ਤਾਂ ਅਸੀਂ ਸਾਰੇ ਰਲ ਕੇ, ਜੇ ਸਰਦਾਰ ਭਗਤ ਸਿੰਘ ਸ਼ਹੀਦ ਸਾਡੇ ਊਧਮ ਸਿੰਘ ਵਰਗੇ ਦੇਸ਼ ਦੇ ਲਈ ਆਪਣੀ ਜਾਨ ਦੇ ਸਕਦੇ ਨੇ, ਤਾਂ ਅਸੀਂ ਇੱਕ ਆਵਾਜ਼ ਕਿਉਂ ਨਹੀਂ ਬਣ ਸਕਦੇ? ਇਹਦੇ 'ਚ ਕੋਈ ਪੈਸੇ ਦਾ ਮਤਲਬ ਨਹੀਂ ਹੈ। ਸਾਡੇ ਕੋਲ ਪੈਸਾ ਹੋਵੇ ਜਾਂ ਗੱਡੀਆਂ ਹੋਣ, ਅਸੀਂ ਤਾਂ ਹੀ ਆਵਾਜ਼ ਬਣਾਂਗੇ। ਆਵਾਜ਼ ਸਾਨੂੰ ਸਾਰਿਆਂ ਨੂੰ ਸੋਸ਼ਲ ਮੀਡੀਆ ਤੇ ਬਣਨਾ ਪਵੇਗਾ। ਸਾਡੇ ਕੋਲ ਪੈਸੇ ਸਾਡੇ ਕੋਲ ਹੈ ਨਹੀਂ, ਅਸੀਂ ਸੋਸ਼ਲ ਮੀਡੀਆ ਤੇ ਬੈਠ ਕੇ ਕੰਮ ਕਰਾਂਗੇ ਤਾਂ ਜੋ ਗੁੰਗੀਆਂ ਬਹਿਰੀਆਂ ਸਰਕਾਰਾਂ ਨੂੰ ਜਗਾ ਸਕੀਏ। ਹਰ ਵਕਤ ਸਾਡੇ ਨਾਲ ਘਾਣ ਹੁੰਦਾ ਹੈ, ਸਾਡੇ ਨਾਲ ਧੋਖਾ ਹੁੰਦਾ ਹੈ। ਅਸੀਂ ਧੋਖੇ ਤੋਂ, ਉਹ ਘਾਣ ਤੋਂ ਬਚਣਾ ਹੈ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਪ੍ਰੋਗਰਾਮ ਲਿਖਿਆ ਗਿਆ ਸੀ ਔਰ ਅੱਜ ਦਾ ਜਿਹੜਾ ਪਿਆਰ ਸੀ, ਮੇਰੇ ਜਿਹੜੇ ਸਮਰਥਕ ਸੀ, ਜਿਹੜਾ ਮੈਨੂੰ ਚਾਹਣ ਵਾਲੇ ਸੀ, ਅੱਜ ਉਹਨਾਂ ਇੱਕ ਛੋਟੀ ਜਿਹੀ ਜਿਹੜੇ ਨਵੇਂ ਸਾਲ ਦੀ ਪਾਰਟੀ ਆਰਗੇਨਾਈਜ਼ ਕੀਤੀ ਗਈ ਸੀ ਔਰ ਤੁਸੀਂ ਤਾਦਾਦ ਦੇਖੀ ਆ, ਹਜ਼ਾਰਾਂ ਦੀ ਤਾਦਾਦ ਵਿੱਚ ਇੱਥੇ ਮੇਰੇ ਸਮਰਥਕ ਪਹੁੰਚੇ ਸੀ। ਪਰ ਅੱਜ ਅਸੀਂ ਇੱਕ ਜਿਹੜਾ ਨਵੇਂ ਸਾਲ ਦਾ ਜਿਹੜਾ ਨਵਾਂ ਦੋ ਹਜ਼ਾਰ ਚੌਵੀ ਦਾ ਜਿਹੜਾ ਮਿਸ਼ਨ ਹੈ ਔਰ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀਆਂ ਨੀਤੀਆਂ ਨੇ, ਉਹਨਾਂ ਨੂੰ ਅਸੀਂ ਘਰ ਘਰ ਤੱਕ ਪਹੁੰਚਾਉਣ ਦੀ ਜਿਹੜੀ ਅੱਜ ਇਹ ਵਿਸ਼ਾਲ ਸਭਾ ਕੀਤੀ ਗਈ ਇੱਕ, ਔਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ ਜਿੰਨੇ ਮੇਰੇ ਸੱਜਣ ਚੱਲ ਕੇ ਆਏ ਨੇ। ਔਰ ਜਿਹੜੀ ਅਸੀਂ ਅਗਲੀ ਇੱਕ ਜੋ ਇੱਕ ਪਲਾਨਿੰਗ ਕੀਤੀ ਹੈ, ਉਸ ਪਲਾਨਿੰਗ ਦੇ ਤਹਿਤ ਅਸੀਂ ਇੱਕ ਕੰਮ ਕਰਾਂਗੇ। ਅਸੀਂ ਘਰ ਘਰ ਜਾ ਕੇ ਲੋਕਾਂ ਤੱਕ ਅਸੀਂ ਆਪਣੀ ਆਵਾਜ਼ ਨੂੰ ਬੁਲੰਦ ਕਰਾਂਗੇ ਔਰ ਆਉਣ ਵਾਲੇ ਸਮੇਂ ਵਿੱਚ ਦੋ ਹਜ਼ਾਰ ਚੌਵੀ ਦੀ ਜਿਹੜੀ ਇਲੈਕਸ਼ਨ ਦੀ ਉਹਦੀ ਤਿਆਰੀ ਕਰ ਰਹੇ ਹਾਂ।
ਠੀਕ ਹੈ, ਕੀ ਕੀ ਮੁੱਦੇ ਅੱਜ ਸੀਗੇ ਜੀ?
ਅੱਜ ਦੇ ਮੁੱਦੇ ਜੀ ਜਿਹੜੇ ਵਿਕਾਸ ਨੂੰ ਲੈ ਕੇ ਬਾਰਡਰ ਪੱਟੀ ਦੇ ਸੈਂਟਰ ਗਵਰਨਮੈਂਟ ਜਿਸ ਤਰ੍ਹਾਂ ਦਾਅਵੇ ਕਰਦੀ ਏ ਜਾਂ ਸਾਡੇ ਕਿਸਾਨਾਂ ਦੇ ਕਰਜ਼ੇ ਨਹੀਂ ਮਾਫ ਹੁੰਦੇ, ਅੰਬਾਨੀ ਅਡਾਨੀ ਦੇ ਕਰਜ਼ੇ ਮਾਫ ਹੋ ਸਕਦੇ ਆ, ਸਾਡੇ ਕਿਸਾਨਾਂ ਦੇ ਕਰਜ਼ੇ ਮਾਫ ਨਹੀਂ ਹੁੰਦੇ। ਅੰਬਾਨੀ ਅਡਾਨੀ ਨੂੰ ਗਿਫਟ ਦਿੱਤੇ ਜਾ ਸਕਦੇ, ਲੇਕਿਨ ਜਿਹੜੇ ਸਾਡੀਆਂ ਜ਼ਮੀਨਾਂ ਜਾਇਦਾਦਾਂ, ਜਿਹੜੀ ਪਾਲਿਸੀ ਦੋ ਹਜ਼ਾਰ ਸੱਤ ਦੇ ਤਹਿਤ ਜ਼ਮੀਨਾਂ ਖੋਹੀਆਂ ਗਈਆਂ, ਉਹਨਾਂ ਨੂੰ ਲੈ ਕੇ ਵਿਸ਼ੇਸ਼ ਤੌਰ ਤੇ ਮੈਂ ਕਾਫੀ ਪਿਛਲੇ ਸਮੇਂ ਤੋਂ ਵੀ ਜਿਹੜੀ ਮੰਗ ਚੁੱਕ ਰਿਹਾ ਔਰ ਇਸ ਮੰਗ ਨੂੰ ਸੈਂਟਰ ਤੱਕ ਪਹੁੰਚਾਊਂਗਾ ਔਰ ਸਟੇਟ ਗਵਰਨਮੈਂਟ ਤੱਕ ਪਹੁੰਚਾਊਂਗਾ।
ਇਕੱਠ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਰਿਹਾ ਜੀ?
ਇਕੱਠ ਦਾ ਤੁਸੀਂ ਆਪ ਦੇਖਿਆ ਜੀ, ਬਿਲਕੁਲ ਇਕੱਠ ਦਾ ਜਿਹੜਾ ਭਰਵਾਂ ਹੁੰਗਾਰਾ ਸੀ, ਇਕੱਠ ਬਿਲਕੁਲ ਯੂਥ ਨਾਲ। ਸਭ ਤੋਂ ਵੱਡੀ ਗੱਲ ਜਿਹੜੀ ਯੂਥ ਆ, ਅੱਜ ਇੱਕ ਹਜ਼ਾਰ ਯੂਥ ਨੇ ਰਜਿਸਟਰਡ ਜਿਹੜਾ ਸਾਡੇ ਕੋਲ ਪ੍ਰੋਪਰ ਨੋਮੀਨੇਟ ਆ ਔਰ ਉਸ ਰਜਿਸਟਰ ਦੇ ਤਹਿਤ ਅਸੀਂ ਜਿਹੜੀ ਅਗਲੀ ਜਿਹੜੀ ਯੂਥ ਜਿਹੜਾ ਇਕੱਠ ਹੈ, ਉਹ ਸਾਨੂੰ ਦਰਸਾ ਰਿਹਾ ਕਿ ਅਸੀਂ ਜਿਹੜਾ ਅਗਲਾ ਪ੍ਰੋਗਰਾਮ ਲਿਖਾਂਗੇ, ਅਸੀਂ ਬਿਲਕੁਲ ਜ਼ੋਰ ਸ਼ੋਰ ਨਾਲ ਕਰਾਂਗੇ।
ਇਹ ਰਣਨੀਤੀ ਕੀ ਰਹੂਗੀ ਜੀ?
ਰਣਨੀਤੀ ਜੀ ਦੇਖੋ, ਸੋਮਵਾਰ ਤੋਂ ਬਾਅਦ ਅਸੀਂ ਪਿੰਡ-ਪਿੰਡ ਜਾ ਰਹੇ ਹਾਂ। ਜਿਸ ਤਰ੍ਹਾਂ ਦੇ ਲੋਕਾਂ ਦੇ ਮੁੱਦੇ ਨੇ, ਜਿਸ ਤਰ੍ਹਾਂ ਕਿਸਾਨੀ ਮੁੱਦੇ ਬਹੁਤ ਵੱਡੇ ਨੇ ਔਰ ਜਿਹੜੇ ਜ਼ਮੀਨਾਂ ਖੋਹੀਆਂ ਗਈਆਂ ਉਹ ਕਾਫੀ ਮੁੱਦੇ ਨੇ, ਜਿਹੜਾ ਵੀ ਮੁਕਤ ਜਾਤੀ ਸਰਟੀਫਿਕੇਟ ਸਾਡਾ ਰਹਿੰਦਾ ਉਹਦੇ ਉੱਤੇ ਕਾਫੀ ਚਰਚਾ ਕਰਨ ਵਾਲੀਆਂ ਨੇ ਔਰ ਹੋਰ ਕਾਫੀ ਤਰ੍ਹਾਂ ਜਿਹੜੇ ਵਿਕਾਸ ਨੂੰ ਲੈ ਕੇ ਜਿਹੜਾ ਪਛੜਾ ਸਾਨੂੰ ਏਰੀਆ ਕਿਹਾ ਜਾਂਦਾ, ਸਾਨੂੰ ਪ੍ਰਿੰਸੀਪਲ ਜਦ ਅਸੀਂ ਨਾਮ ਲੈਂਦੇ ਹਾਂ ਦੂਜੀਆਂ ਸਟੇਟਾਂ ਜਾ ਕੇ ਸਾਨੂੰ ਪਛੜਿਆ ਕਹਿ ਜਾਂਦਾ ਵੀ ਤੁਸੀਂ ਬੈਕਵਰਡ ਏਰੀਏ ਦੇ ਹੋ, ਉਸ ਨੂੰ ਅਸੀਂ ਚੀਜ਼ ਨੂੰ ਸੈਂਟਰ ਗਵਰਨਮੈਂਟ ਤੋਂ punjab ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ।
ਬਹੁਤ ਬਹੁਤ ਧੰਨਵਾਦ।
Thank you.